ਫਿਰੋਜ਼ਪੁਰ ਦਾ ਸਿਵਲ ਹਸਪਤਾਲ ਸਾਫ਼ ਸਫਾਈ ਨੂੰ ਲੈ ਕੇ ਲਗਾਤਾਰ ਸੁਰਖੀਆਂ ਵਿੱਚ ਹੈ। ਲਗਾਤਾਰ ਹੀ ਲੋਕਾਂ ਵੱਲੋਂ ਮੰਗ ਕੀਤੀ ਜਾ ਰਹੀ ਹੈ ਕਿ ਸਿਵਲ ਹਸਪਤਾਲ ਵਿੱਚ ਸਾਫ਼ ਸਫਾਈ ਦਾ ਜਿਹੜਾ ਪ੍ਰਬੰਧ ਹੈ ਉਹ ਕੀਤਾ ਜਾਵੇ, ਜਿਸ ਵੱਲ ਹਾਲੇ ਤੱਕ ਨਾ ਤਾਂ ਸਿਹਤ ਵਿਭਾਗ ਵੱਲੋਂ ਧਿਆਨ ਦਿੱਤਾ ਜਾ ਰਿਹਾ ਅਤੇ ਨਾ ਹੀ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ। ਸਭ ਤੋਂ ਪਹਿਲਾਂ ਤੁਹਾਨੂੰ ਤਸਵੀਰਾਂ ਦਿਖਾ ਦਿੰਦੇ ਹਾਂ। ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਜਿਸ ਨੂੰ ਦੇਖ ਤੁਸੀਂ ਵੀ ਹੈਰਾਨ ਰਹਿ ਜਾਓਗੇ ਕਿ ਕਿਸ ਤਰ੍ਹਾਂ ਮਰੀਜ਼ ਗੰਦਗੀ ਵਿੱਚ ਖੜ ਕੇ ਦਵਾਈ ਲੈਣ ਲਈ ਮਜਬੂਰ ਆ। ਤਾਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਇਹ ਤਸਵੀਰਾਂ ਫਿਰੋਜ਼ਪੁਰ ਦੇ ਸਿਵਲ ਹਸਪਤਾਲ ਦੀਆਂ ਹਨ, ਜਿੱਥੋਂ ਲੋਕ ਦਵਾਈ ਲੈਂਦੇ ਆ। ਇਹ ਉਹ ਖਿੜਕੀ ਆ ਜਿੱਥੇ ਖੜ ਕੇ ਲੋਕ ਦਵਾਈ ਲੈਂਦੇ ਆ ਤੇ ਨਾਲ ਹੀ ਤੁਸੀਂ ਅ, ਦੇਖ ਸਕਦੇ ਹੋ ਕਿ ਜਿੱਥੇ ਲੋਕ ਖੜੇ ਹੋਏ ਆ ਉੱਥੇ ਪਾਣੀ ਜਿਹੜਾ ਸੀਵਰੇਜ ਦਾ ਗੰਦਾ ਪਾਣੀ ਆ ਉਹ ਖੜਾ ਹੋਇਆ, ਤਾਂ ਕਾਫੀ ਬਦਬੂ ਜਿਹੜੀ ਆ ਉਹ ਮਾਰ ਰਹੀ ਆ। ਲੋਕਾਂ ਨੂੰ ਮੂੰਹ ਢੱਕ ਕੇ ਦਵਾਈ ਜਿਹੜੀ ਆ ਉਹ ਲੈਣੀ ਪੈ ਰਹੀ ਆ। ਤਾਂ ਲੋਕਾਂ ਨੇ ਗੱਲਬਾਤ ਦੌਰਾਨ ਦੱਸਿਆ ਕਿ ਪਿਛਲੇ ਕਈ ਦਿਨਾਂ ਤੋਂ ਸੀਵਰੇਜ ਦਾ ਗੰਦਾ ਪਾਣੀ ਜਿਹੜਾ ਉਹ ਅ, ਦਵਾਈ ਵਾਲੀ ਖਿੜਕੀ ਤੇ ਖੜਾ ਹੋਇਆ, ਤਾਂ ਕਾਫੀ ਪਰੇਸ਼ਾਨੀਆਂ ਦਾ ਸਾਹਮਣਾ ਉਹਨਾਂ ਨੂੰ ਕਰਨਾ ਪੈ ਰਿਹਾ। ਇਸ ਦੇ ਨਾਲ ਹੀ ਤੁਹਾਨੂੰ ਦੱਸ ਦਈਏ ਕਿ ਬਿਲਕੁਲ ਸਾਹਮਣੇ ਹੀ ਜੱਚਾ ਬੱਚਾ ਵਾਰਡ ਆ, ਤਾਂ ਉੱਥੇ ਛੋਟੇ ਛੋਟੇ ਮਾਸੂਮ ਨਵਜੰਮੇ ਬੱਚੇ ਜਿਹੜੇ ਆ ਉਹ ਉੱਥੇ ਹੁੰਦੇ ਆ, ਤਾਂ ਉਹਨਾਂ ਨੂੰ ਵੀ ਇਸ ਤਰ੍ਹਾਂ ਦੀ ਪ੍ਰੋ- ਕਿਸੇ ਵੀ ਤਰ੍ਹਾਂ ਦੀ ਪ੍ਰੋਬਲਮ ਜਿਹੜੀ ਆ ਉਹ ਆ ਸਕਦੀ ਆ, ਕਿਉਂਕਿ ਲਗਾਤਾਰ ਹੀ ਸੀਵਰੇਜ ਦੇ ਪਾਣੀ ਨਾਲ ਪੂਰੇ ਹਸਪਤਾਲ ਵਿੱਚ ਗੰਦਗੀ ਜਿਹੜੀ ਆ ਉਹ ਫੈਲ ਰਹੀ ਆ। ਸੋ ਲੋੜ ਹੈ ਜ਼ਿਲ੍ਹਾ ਪ੍ਰਸ਼ਾਸਨ ਅਤੇ ਸਿਹਤ ਵਿਭਾਗ ਨੂੰ ਇਸ ਵੱਲ ਧਿਆਨ ਦੇਣ ਦੀ। ਤਾਂ ਕੀ ਕੁਝ ਕਹਿਣਾ ਹੈ ਲੋਕਾਂ ਦਾ, ਉਹ ਵੀ ਤੁਹਾਨੂੰ ਸੁਣਾ ਦਿੰਦੇ ਹਾਂ।
ਮੇਰਾ ਨਾਮ ਗਗਨਦੀਪ ਕੌਰ ਹੈ।
ਗਗਨਦੀਪ, ਕਿ ਹਸਪੀਟਲ ਆਏ, ਕੀ ਲੈਣ ਆਏ ਕੀ?
ਸਰ, ਮੈਡੀਸਨ ਲੈਣ ਲਈ ਆਏ ਆ। ਅਸੀਂ ਇੱਕ ਮਹੀਨੇ ਤੋਂ ਪੂਰੇ ਇੱਥੇ ਆ ਰਹੇ ਆ ਕੰਟੀਨਿਊ, ਔਰ ਇਹੀ ਹਾਲ ਆ। ਇੱਕ ਤਾਂ ਪਾਣੀ ਆ, ਪਾਣੀ ਦੇ ਕਰਕੇ ਨਿਕਲਣ ਨੂੰ ਬਹੁਤ ਦਿੱਕਤ ਆ ਰਹੀ ਹੈ। ਦੂਸਰਾ ਸਮੈਲਿੰਗ ਬਹੁਤ ਹੋ ਰਹੀ ਹੈ ਇੱਥੇ।
ਹਾਂ ਹਾਂ ਇਹ ਕਿਸ ਤਰ੍ਹਾਂ ਦੇ ਬਿਮਾਰੀਆਂ ਨੂੰ ਸੱਦਾ ਦੇ ਰਿਹਾ ਲੋਕ?
ਇਹ ਮਲੇਰੀਆ ਮਲੇਰੀਆ ਮੈਕਸਿਮਮ ਮਲੇਰੀਆ ਹੀ ਆ, ਕਿਉਂਕਿ ਜਿਹੜੇ ਹੁਣ ਮਰੀਜ਼ ਆ, ਜਿਨ੍ਹਾਂ ਦੇ ਪੇਸ਼ੈਂਟ ਇੱਥੇ ਹੈਗੇ ਆ, ਉਹਨਾਂ ਦੇ ਫੈਮਿਲੀ ਮੈਂਬਰਸ ਵੀ ਹੁੰਦੇ ਆ, ਕਿਉਂਕਿ ਬਾਰ-ਬਾਰ ਇੱਥੇ ਸਾਨੂੰ ਮੈਡੀਸਨ ਵਗੈਰਾ ਲੈਣੀ ਆਉ- ਆਉਣਾ ਪੈਂਦਾ ਹੈ। ਹੁਣ ਇੱਥੋਂ ਅਸੀਂ ਅ, ਖੜਦੇ ਆ ਤਾਂ ਤਾਂ ਵੀ ਦਿੱਕਤ ਹੁੰਦੀ ਹੈ। ਹੁਣ ਤੁਹਾਡੇ ਸਾਹਮਣੇ ਹੀ ਹੈ, ਕਿਉਂਕਿ ਲੇਡੀਜ਼ ਲਈ ਕਈ ਪ੍ਰੈਗਨੈਂਟ ਲੇਡੀ ਹੁੰਦੀਆਂ ਜਿਨ੍ਹਾਂ ਨੂੰ ਕੀ ਅ, ਮਤਲਬ ਵੀ ਜੰਪ ਨਹੀਂ ਕਰ ਸਕਦੇ। ਹੁਣ ਜੇ ਸਾਡੇ ਵਰਗੇ ਵੀ ਅਸੀਂ ਜੰਪ ਕਰਕੇ ਅੱਗੇ ਜਾ ਸਕਦੇ ਹਾਂ, ਬਟ ਹੋਰ ਕੋਈ ਪਰਸਨ ਨਹੀਂ ਇੱਥੇ ਜਾ ਸਕਦਾ। ਬਜ਼ੁਰਗਾਂ ਲਈ ਵੀ ਔਖਾ ਹੈ ਔਰ ਪ੍ਰੈਗਨੈਂਟ ਲੇਡੀ ਵਾਸਤੇ ਵੀ ਔਖਾ ਹੈ। ਕਈ ਪੇਸ਼ੈਂਟ ਆਉਂਦੇ ਆ ਖੁਦ ਮੈਡੀਸਨ ਲੈਣ ਲਈ, ਉਹਨਾਂ ਲਈ ਵੀ ਔਖਾ ਹੈ, ਕਿਉਂਕਿ ਤਿਲਕਣ ਬਹੁਤ ਬਣੀ ਹੋਈ ਹੈ ਔਰ ਉੱਥੇ ਨਿਕਲਣ ਨੂੰ ਬਿਲਕੁਲ ਜਗ੍ਹਾ ਨਹੀਂ ਹੈਗੀ।
ਤੇ ਸੀਵਰੇਜ ਦਾ ਗੰਦਾ ਪਾਣੀ ਮਿਕਸ ਹੋ ਕੇ ਆ ਰਿਹਾ?
ਹਾਂਜੀ ਹਾਂਜੀ ਸੀਵਰੇਜ ਅੱਗੇ ਸੈਂਟਰ ਪੁਆਇੰਟ ਵਿੱਚ ਸੀਵਰੇਜ ਹੈ, ਜਿੱਥੋਂ ਮੈਡੀਸਨ ਵਗੈਰਾ ਮਿਲਣੀ ਹੁੰਦੀ ਖਿੜਕੀ ਦੇ ਕੋਲੋਂ, ਉੱਥੇ ਹੀ ਜ਼ਿਆਦਾ ਪਾਣੀ ਆ।
ਅੱਛਾ, ਕਿਸ ਤਰ੍ਹਾਂ ਦੀ ਬਦਬੂ ਦੇ ਰਿਹਾ ਤੇ ਕਿਸ
ਬਹੁਤ ਹੀ ਗੰਦੀ, ਮਤਲਬ ਐਕਸਪੀਰੀਅੰਸ ਨਹੀਂ ਕਰ ਸਕਦੇ।
ਮੂੰਹ ਢੱਕ ਕੇ ਖੜੇ?
ਹਾਂਜੀ, ਐਕਸਪੀਰੀਅੰਸ ਵੀ ਨਹੀਂ ਕਰ ਸਕਦੇ ਇੱਥੋਂ ਦੇ। ਹਾਂਜੀ।
ਹੁਣ ਸਰਕਾਰ ਨੂੰ ਮੰਗ ਕਰਦੇ ਹੋ ਵੀ ਇਹ
ਸਰਕਾਰ ਨੂੰ ਤਾਂ ਇਹੀ ਕਹਿੰਦੇ ਕਿ ਜਲਦੀ ਤੋਂ ਜਲਦੀ ਇੱਥੋਂ ਰਿਕਵਰੀ ਕੀਤੀ ਜਾਵੇ ਸੀਵਰੇਜ ਦੀ, ਕਿਉਂਕਿ
ਹਸਪੀਟਲ ਦਾ ਸੁਧਾਰ ਲਿਆਉਣਾ ਚਾਹੀਦਾ।
ਹਾਂਜੀ ਹਾਂਜੀ ਸੁਧਾਰ ਤੇ ਚਾਹੀਦਾ ਹੈ। ਅਗਰ ਇੱਥੇ ਬਹੁਤ ਗੰਦ ਹੈਗਾ ਨਾ, ਅਗਰ ਆਪਾਂ ਹਸਪੀਟਲ ਦੇ ਅੰਦਰ ਜਾ ਕੇ ਵਾਸ਼ਰੂਮ ਦੇਖਦੇ ਹੋ, ਉੱਥੇ ਵੀ ਇਹੀ ਹਾਲ ਆ, ਕਿਉਂਕਿ ਉੱਥੇ ਵੀ ਜਿਹੜਾ ਸੀਵਰੇਜ ਵਗੈਰਾ ਜਿਹੜਾ ਪਾਣੀ ਦਾ ਨਿਕਾਸ ਉਹ ਵੀ ਬੰਦ ਹੈ।
ਗੰਦਗੀ ਦੇ।
ਹਾਂਜੀ, ਬਹੁਤ ਜ਼ਿਆਦਾ।
ਕਾਰ ਸਿੰਘ।
ਹਾਂਜੀ।
ਬਲਕਾਰ ਸਿੰਘ।
ਕੀ ਦਵਾਈ ਲੈਣ ਆਏ ਹੋ? ਕਿੱਥੋਂ ਆਏ ਹੋ?
ਹਾਂਜੀ। ਹਾਂਜੀ, ਦਵਾਈ ਲੈਣ ਆਇਆ।
ਅੱਛਾ, ਕਿੱਥੇ ਆਏ ਤੁਸੀਂ?
ਸਿਵਲ ਹਸਪਤਾਲ।
ਅੱਛਾ, ਕਿਸ ਤਰ੍ਹਾਂ ਦੇ ਹਾਲਾਤ ਜਿਹੜੇ ਖੜੇ ਨੇ?
ਗੰਦਾ ਪਾਣੀ ਆਉਣ ਡਿਆ ਹੈ ਸੀਵਰ ਦਾ।
ਕਿਸ ਤਰ੍ਹਾਂ ਹੁਣ ਮਜਬੂਰੀ ਜਿਹੜਾ ਮੂੰਹ ਢੱਕਣਾ ਪਿਆ?
ਦਵਾਈ ਲੈਣ ਵਾਸਤੇ ਮਾਰੀ ਖੜੇ ਆ ਤੇ ਨਾਲ ਗੰਦੀ ਬੂ ਮਾਰਦੀ ਸੀ ਸੀਵਰੇਜ ਦੀ।
ਮੂੰਹ ਮਾਰ ਰਿਹਾ ਪਾਣੀ? ਗੰਦਾ ਪਾਣੀ ਆ ਰਿਹਾ?
ਗੰਦਾ ਗੰਦਾ ਪਾਣੀ ਆ ਰਿਹਾ ਜੀ।
ਅੱਛਾ, ਹੁਣ ਕਿਸ ਤਰ੍ਹਾਂ ਖੜਾ ਮੁਸ਼ਕਲ, ਕਿੰਨੀ ਦੇਰ ਹੋ ਗਈ ਤੁਹਾਨੂੰ ਖੜੇ ਨੂੰ?
ਮੈਨੂੰ ਡੇਢ ਘੰਟਾ ਹੋ ਗਿਆ ਖੜੇ।
ਤੇ ਖੜਨਾ ਮੁਸ਼ਕਲ ਹੋਇਆ ਪਿਆ ਕਿਸ ਤਰ੍ਹਾਂ?
ਬਹੁਤ ਬਹੁਤ।
ਪਾਣੀ ਖੜਾ ਜਿਹੜਾ ਆ ਰਿਹਾ, ਸੱਦਾ ਕਿਸ ਤਰ੍ਹਾਂ ਦੇ ਰਿਹਾ ਬਿਮਾਰੀਆਂ ਨੂੰ?
ਬਿਮਾਰੀਆਂ ਨੇ ਦਵਾਈ ਲੈਣ ਆਏ, ਬਿਮਾਰੀਆਂ ਸਭ ਲਵਾ ਕੇ ਜਾਂਗੇ ਅਸੀਂ।
ਬਿਮਾਰੀਆਂ ਲਵਾ ਕੇ ਜਾਓਗੇ?
ਲਵਾ ਕੇ ਜਾਂਗੇ।
ਠੀਕ, ਹਾਲਾਤ ਮਾੜੇ ਨੇ।
ਬਹੁਤ ਮਾੜੇ, ਜੀ ਨਹੀਂ ਕਰਦਾ ਖਾਣ ਨੂੰ।
ਠੀਕ।
ਘੰਟਾ ਡੇਢ ਹੋਇਆ ਸੀ ਖੜੇ।
ਇੱਥੇ ਪੰਜ ਮਿੰਟ ਵੀ ਖਲੋ- ਖਲੋਤਾ ਜਾਂਦਾ ਕਿ ਕਿਸ ਤਰ੍ਹਾਂ?
ਨਾ, ਨਾ। ਪੰਜ ਮਿੰਟ ਖਲੋਤੇ ਸੀ, ਡੇਢ ਘੰਟਾ ਹੋਇਆ।
ਮੁਸ਼ਕਲ ਹੋ ਜਾਏ।
ਬਹੁਤ ਮੁਸ਼ਕਲ ਹੈ।
ਠੀਕ ਆ।
ਸ਼ਿਲਪਾ ਰਾਣੀ।
ਹਾਂਜੀ, ਆਏ ਮੈਡੀਸਨ ਵਾਸਤੇ?
ਹਾਂਜੀ ਹਾਂਜੀ।
ਕਾਹਦੀ ਲੈਣੀ ਸੀ?
ਆ ਸਕਿਨ ਪ੍ਰੋਬਲਮ ਹੈ।
ਤੇ ਮੂੰਹ ਢੱਕ ਕੇ ਖੜੇ, ਕਿਸ ਗੱਲ ਤੇ ਖੜੇ? ਕੀ
ਸਰ, ਇੱਥੇ ਸਾਰਾ ਗਟਰ ਦੀ ਗੰਦਗੀ ਹੈ, ਸਾਰਾ ਸੀਵਰੇਜ ਓਵਰਫਲੋ ਹੋ ਰਿਹਾ ਹੈ ਤੇ ਸਾਰਾ ਮਤਲਬ ਖੜਿਆ ਵੀ ਨਹੀਂ ਜਾ ਰਿਹਾ ਬਿਲਕੁਲ ਵੀ, ਤੇ ਇਸ ਲਈ ਮੂੰਹ ਢੱਕਣਾ ਪੈ ਰਿਹਾ ਸਾਨੂੰ। ਬਦਬੂ ਮਤਲਬ ਬਹੁਤ ਜ਼ਿਆਦਾ ਗੰਦੀ, ਮਤਲਬ ਖੜਿਆ ਵੀ ਨਹੀਂ ਜਾ ਰਿਹਾ, ਸਾਹ ਲੈਣਾ ਔਖਾ ਹੋ ਰਿਹਾ
ਮਰੀਜ਼ ਤੇ ਵੈਸੇ ਇਲਾਜ ਕਰਾਉਣ ਵਾਸਤੇ ਆਉਂਦੇ ਨੇ, ਇਸ ਤਰ੍ਹਾਂ?
ਸਰ, ਉਲਟਾ ਬਿਮਾਰ ਹੀ ਹੋਣਗੇ ਜਿੱਦਾਂ ਦੇ ਹਾਲਾਤ ਨੇ ਇੱਥੇ।
ਪਾਣੀ ਕਿਸ ਤਰ੍ਹਾਂ ਦੀ ਸੱਦਾ ਦੇ ਰਿਹਾ ਬਿਮਾਰ?
ਪਾਣੀ ਸਰ ਮਲੇਰੀਆ ਤੇ ਹੋਰ ਵੀ ਮਤਲਬ ਬਿਮਾਰੀਆਂ ਸਾਨੂੰ।
ਗੰਦਾ ਪਾਣੀ।
ਗੰਦਾ ਪਾਣੀ ਹੈ, ਹਾਂਜੀ ਬਿਲਕੁਲ। ਸਰ, ਸਰਕਾਰ ਤੋਂ ਮੰਗ ਕਰਦੇ ਹਾਂ ਕਿ ਥੋੜੀ ਸਫਾਈ ਕੀਤੀ ਜਾਵੇ।
ਤੇ ਲੋਕ ਲਾਈਨਾਂ 'ਚ ਕਿਸ ਤਰ੍ਹਾਂ ਖੜੇ ਨੇ ਆਪਣਾ?
ਸਰ, ਬੜੇ ਮਤਲਬ ਔਖੇ, ਤੁਸੀਂ ਦੇਖ ਹੀ ਰਹੇ ਹੋ ਕਿੱਦਾਂ ਇੱਟਾਂ ਬਸ ਆ ਦੇਖੋ ਸਰ, ਇੱਟਾਂ ਮਤਲਬ ਨੀਚੇ ਖੜੇ ਕਰਕੇ ਖੜਿਆ ਵੀ ਨਹੀਂ ਜਾ ਰਿਹਾ ਬਿਲਕੁਲ, ਤਾਂ ਇੱਟਾਂ ਦੇ ਸਹਾਰੇ ਨਾਲ ਹੀ ਖੜੇ ਹੋਏ ਹਾਂ।
ਸਹਾਰਾ ਲੈ ਕਿਸ ਦਾ ਸਹਾਰਾ ਲੈ ਕੇ ਖੜੇ ਨੇ? ਇੱਟਾਂ ਰੱਖ
ਹਾਂਜੀ।
ਹੁਣ ਚਾਹੀਦਾ ਸਰਕਾਰ ਨੂੰ ਇਹਦੇ ਬਾਰੇ?
ਬਿਲਕੁਲ ਸਰ, ਬਿਲਕੁਲ ਚਾਹੀਦਾ ਜੀ, ਸਫਾਈ ਕੀਤੀ ਜਾਵੇ ਥੋੜੀ ਬਹੁਤ।
ਹੋਣਾ ਚਾਹੀਦਾ ਮਸਲਾ।
ਹਾਂਜੀ ਹਾਂਜੀ।
ਲੋਕ ਦਵਾਈ ਲੈਣ ਆਉਂਦੇ ਨੇ ਪੇਸ਼ੈਂਟ, ਉੱਥੇ ਬਹੁਤ ਜ਼ਿਆਦਾ ਗੰਦਗੀ, ਬਹੁਤ ਜ਼ਿਆਦਾ ਪਾਣੀ ਖੜਾ ਹੈ, ਕੀ ਕਾਰਨ ਹੈ ਜੇ ਤੱਕ ਜਿਹੜੀ?
ਨਹੀਂ, ਉਹ ਨਾ ਸੀਵਰੇਜ ਬਲੌਕ ਹੋਣ ਕਰਕੇ ਜਿਹੜਾ ਹੈਗਾ ਪਾਣੀ ਥੋੜ੍ਹਾ ਜਿਹਾ ਬੈਕ ਵਿਡਰਾ ਹੋ ਰਿਹਾ ਹੈ, ਉਹਨੂੰ ਅਸੀਂ ਸਫਾਈ ਕਰਵਾ ਰਹੇ ਹਾਂ ਤੇ ਨਵੇਂ ਸੀਵਰੇਜ ਦੇ ਜਿਹੜਾ ਟੈਂਡਰ ਹੈਗਾ ਉਹਦੇ ਲਈ ਅਸੀਂ ਉੱਤੇ ਚੰਡੀਗੜ੍ਹ ਬਹੁਤ ਵਾਰੀ ਲਿਖ ਚੁੱਕੇ ਹਾਂ ਤੇ ਬਹੁਤ ਛੇਤੀ ਹੀ ਉਹਦਾ ਟੈਂਡਰ ਹੋ ਜਾਊਗਾ।
ਅੱਛਾ ਅੱਛਾ, ਉਹ ਬਹੁਤ ਜ਼ਿਆਦਾ ਜਿਹੜੇ ਗੰਦਗੀ, ਬਹੁਤ ਜ਼ਿਆਦਾ ਜਿਹੜਾ ਪਾਣੀ ਓਵਰਫਲੋ ਹੋ ਰਿਹਾ, ਇਸੇ ਕਾਰਨ ਹੀ?
ਹਾਂਜੀ ਹਾਂਜੀ, ਉਹ ਸੀਵਰੇਜ ਜਿਹੜਾ ਹੈਗਾ ਉਹ ਬਲੌਕ ਹੋਇਆ ਹੋਇਆ, ਉਹਦੇ ਕਰਕੇ ਪ੍ਰੋਬਲਮ ਆ ਰਹੀ ਹੈ। ਸੀਵਰੇਜ ਨਯਾ ਪੈਣ ਵਾਲਾ ਤੇ ਉਹਦਾ ਟੈਂਡਰਿੰਗ ਜਿਹੜੀ ਹੈ ਹੋ ਚੁੱਕੀ ਹੈ ਤੇ ਬਹੁਤ ਛੇਤੀ ਇਹਦਾ ਕੰਮ ਸ਼ੁਰੂ ਹੋ ਜਾਊਗਾ।
ਹਾਂ ਹਾਂ ਠੀਕ।